ਸਤਿ ਸ੍ਰੀ ਅਕਾਲ ਜੀ ਮੇਰੇ ਸਾਰੇ ਸਤਿਕਾਰਯੋਗ ਵੀਰਾਂ ਨੂੰ। ਮੈਂ ਤੁਹਾਡਾ ਸੁਰਿੰਦਰ ਸਿੰਘ ਗਿੱਲ, ਪਿੰਡ ਦੁੱਗਰੀ। ਅੱਜ ਆਪਣੇ channel Gill record music Dugri ਤੇ Live ਹੋ ਕੇ ਆਪ ਜੀ ਦੇ ਸਾਹਮਣੇ ਕੁਛ ਗੀਤ ਪੇਸ਼ ਕਰ ਰਿਹਾ। ਉਮੀਦ ਆ ਸਾਰੇ ਮੇਰੇ ਵੀਰ ਉਸੇ ਤਰ੍ਹਾਂ ਪਿਆਰ, ਸਤਿਕਾਰ, ਮਾਣ, ਅਸ਼ੀਰਵਾਦ ਬਖਸ਼ੋਗੇ। ਆਪ ਜੀ ਦੇ ਕਮੈਂਟ ਪੜ੍ਹ ਕੇ ਬਹੁਤ ਖੁਸ਼ੀ ਹੁੰਦੀ ਹੈ ਵੀਰੇ। ਵਾਹਿਗੁਰੂ ਚੜ੍ਹਦੀ ਕਲਾ ਤੰਦਰੁਸਤੀਆਂ ਬਖਸ਼ਣ ਮੇਰੇ ਸਾਰੇ ਸਤਿਕਾਰਯੋਗ ਵੀਰਾਂ ਨੂੰ। ਲਓ ਜੀ, ਫਿਲਮ GABHROO PUNJAB DA, ਉਹਦੇ ਵਿੱਚ ਸਾਡੇ ਸਤਿਕਾਰਯੋਗ ਦੀਦਾਰ ਸੰਧੂ ਜੀ, ਅਮਰ ਨੂਰੀ ਜੀ, ਉਹਨਾਂ ਦਾ ਅਖਾੜਾ ਫਿਲਮਾਇਆ ਗਿਆ ਸੀਗਾ ਬੋਲੀਆਂ, ਉਹ ਆਪ ਜੀ ਦੇ ਸਾਹਮਣੇ ਪੇਸ਼ ਕਰ ਰਹੇ ਹਾਂ ਜੀ। ਲਓ ਜੀ, ਫਿਲਮ GABHROO PUNJAB DA, ਸਾਡੇ ਬਹੁਤ ਹੀ ਸਤਿਕਾਰਯੋਗ ਦੀਦਾਰ ਸੰਧੂ ਜੀ ਅਤੇ ਅਮਰ ਨੂਰੀ ਜੀ, ਉਹਨਾਂ ਦਾ ਬੋਲੀਆਂ live YouTube channel Gill record music Dugri 'ਤੇ ਪੇਸ਼ ਕਰ ਰਿਹਾ ਜੀ।
ਆਰੀ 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 ਹੇਠ ਬਰੋਟੇ ਦੇ, ਹੇਠ ਬਰੋਟੇ ਦੇ ਕੰਡ ਦਾਤਣ ਕਰੇ ਕੁਵਾਰੀ ਵੀ ਪੱਛੋਂ ਦੀਆਂ ਪੈਣ ਕਣੀਆਂ, ਪੱਛੋਂ ਦੀਆਂ ਪੈਣ ਕਣੀਆਂ। ਉਹਨੇ ਅੱਠ ਮਿੱਤਰਾਂ ਨੂੰ ਮਾਰੀ, ਬਾਲੋ ਅੱਗ ਵਰਗੀ, ਅੱਗ ਵਰਗੀ ਮੀਂਹ ਪੈਂਦੇ ਵਿੱਚ ਠਾਰੀ, ਬਾਲੋ ਅੱਗ ਵਰਗੀ, ਅੱਗ ਵਰਗੀ ਮੀਂਹ ਪੈਂਦੇ ਵਿੱਚ ਠਾਰੀ, ਬਾਲੋ ਅੱਗ ਵਰਗੀ।
ਚਾਵਾਂ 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 ਚਾਵਾਂ, ਬੋਲੀ ਪਾ ਮਿੱਤਰਾ, ਬੋਲੀ ਪਾ ਮਿੱਤਰਾ ਵੇ ਮੈਂ ਨੱਚਦੀ ਗਲੀ ਤੋਂ ਆਵਾਂ, ਗਲ ਲੱਗ ਸੱਜਣਾ ਦੇ, ਗਲ ਲੱਗ ਸੱਜਣਾ ਦੇ ਵੇ ਮੈਂ ਅਮਰ ਵੇਲ ਬਣ ਜਾਵਾਂ। ਆ ਲੈ ਫੜ ਮਿੱਤਰਾ, ਫੜ ਮਿੱਤਰਾ, ਮੇਰੇ ਹਿੱਕ ਤੇ ਤੇਰਾ ਸਿਰ ਲਾਵਾਂ। ਆ ਲੈ ਫੜ ਮਿੱਤਰਾ, ਫੜ ਮਿੱਤਰਾ, ਮੇਰੇ ਹਿੱਕ ਤੇ ਤੇਰਾ ਸਿਰ ਲਾਵਾਂ। ਆ ਲੈ ਫੜ ਮਿੱਤਰਾ।
ਦਾਣਾ ਦਾਣਾ ਦਾਣਾ, ਉਹ ਦਾਣਾ ਦਾਣਾ ਦਾਣਾ, ਮੇਰੇ ਨਾਲ ਪੜ੍ਹਦੀ ਨੇ, ਮੇਰੇ ਨਾਲ ਪੜ੍ਹਦੀ ਨੇ, ਅੱਜ ਨੌਣ ਪਤਣ ਤੇ ਜਾਣਾ। ਵੀ ਮੱਸਿਆ ਪੰਜ ਸੁੱਖੀਆਂ, ਮੱਸਿਆ ਪੰਜ ਸੁੱਖੀਆਂ, ਅੱਜ ਪਹਿਲ ਤੇ ਵਰਤ ਜੂ ਪਾਣਾ। ਨਵੇਂ ਅੰਦ ਸੱਗ ਰਲ ਗਈ, ਸੱਗ ਰਲ ਗਈ, ਛੱਡ ਕੇ ਯਾਰ ਪੁਰਾਣਾ। ਮੈਂ ਨਵੇਂ ਅੰਦ ਸੱਗ ਰਲ ਗਈ, ਸੱਗ ਰਲ ਗਈ, ਛੱਡ ਕੇ ਯਾਰ ਪੁਰਾਣਾ, ਉਹ ਨਵੇਂ ਅੰਦ ਸੱਗ ਰਲ ਗਈ।
ਤਾਈਆਂ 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 ਪੀਂਘਾਂ ਝੂਟਦੀਆਂ, ਅਸੀਂ ਨਣਦਾਂ ਤੇ ਭਰਜਾਈਆਂ। ਮੁੰਡਿਆਂ ਨੇ ਘੇਰ ਲਈ, ਘੇਰ ਲਈ, ਕਹਿੰਦੇ ਕਰਦੀ ਕਿਉਂ ਚਤਰਾਈਆਂ। ਹੁਣ ਕਿਉਂ ਰੋਨੀ ਐ, ਰੋਨੀ ਐ, ਕਿਉਂ ਨਾ ਸਮਝ ਸੋਚ ਕੇ ਲਾਈਆਂ। ਹੁਣ ਕਿਉਂ ਰੋਨੀ ਐ, ਰੋਨੀ ਐ, ਕਿਉਂ ਨਾ ਸਮਝ ਸੋਚ ਕੇ ਲਾਈਆਂ। ਹੁਣ ਕਿਉਂ ਰੋਨੀ ਐ।
ਲਓ ਵੀ ਦੋਸਤੋ, ਉਹ ਵੇਖੋ ਬੁੱਧਰਾਮ ਜੀ ਕਿਵੇਂ ਨੱਚਦੇ ਆਉਂਦੇ ਨੇ। ਪੰਜਾਂ ਦਾ ਨੋਟ ਮੂੰਹ 'ਚ ਪਾਇਆ, ਪੰਜ ਰੁਪਏ ਵੇਲ ਕਰਾਉਂਦੇ ਨੇ। ਵਾਹਿਗੁਰੂ ਵੇਲ ਵਧਾਵੇ, ਦੂਜਿਆਂ ਨੂੰ ਆਦਤ ਪਾਵੇ।
ਭਰਤਾ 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 ਭਰਤਾ, ਦੁੱਧ ਦਾ ਗਲਾਸ ਮੰਗਿਆ, ਉਹਨੇ ਕੰਗਣੀ ਬਰੋਬਰ ਕਰਤਾ। ਪਤਲੋ ਦੀ ਮੁੰਦਰੀ ਵਿੱਚ, ਪਤਲੋ ਦੀ ਮੁੰਦਰੀ ਵਿੱਚ ਉਹਦੇ ਯਾਰ ਨੇ ਨਗੀਨਾ ਜੜਤਾ। ਹੱਸਦੀ ਨੇ ਦਿਲ ਮੰਗਿਆ, ਦਿਲ ਮੰਗਿਆ, ਅਸੀਂ ਕੱਢ ਕੇ ਤਲੀ ਦੇ ਉੱਤੇ ਧਰਤਾ। ਹੱਸਦੀ ਨੇ ਦਿਲ ਮੰਗਿਆ, ਦਿਲ ਮੰਗਿਆ, ਅਸੀਂ ਕੱਢ ਕੇ ਤਲੀ ਦੇ ਉੱਤੇ ਧਰਤਾ। ਹੱਸਦੀ ਨੇ ਦਿਲ ਮੰਗਿਆ।
ਛਾਵਾਂ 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 ਛਾਵਾਂ, ਲੌਪਟ ਬਣ ਮਿੱਤਰਾ, ਲੌਪਟ ਬਣ ਮਿੱਤਰਾ, ਤੈਨੂੰ ਚੁੰਮ ਕੇ ਗਲੇ ਵਿੱਚ ਪਾਵਾਂ। ਕੋਇਲਾਂ ਕੂਕਦੀਆਂ, ਕੋਇਲਾਂ ਕੂਕਦੀਆਂ, ਕਿਤੇ ਬੋਲ ਵੇ ਚੰਦਰਿਆ ਕਾਵਾ। ਮਿੱਤਰਾਂ ਦੇ ਫੁਲਕੇ ਨੂੰ, ਫੁਲਕੇ ਨੂੰ ਵੇ ਮੈਂ ਖੰਡ ਦਾ ਪੜੇ ਥੜ ਲਾਵਾਂ। ਮਿੱਤਰਾਂ ਦੇ ਫੁਲਕੇ ਨੂੰ, ਫੁਲਕੇ ਨੂੰ ਵੇ ਮੈਂ ਖੰਡ ਦਾ ਪੜੇ ਥੜ ਲਾਵਾਂ। ਮਿੱਤਰਾਂ ਦੇ ਫੁਲਕੇ ਨੂੰ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਕਾਸਾ। ਮਹਿਲਾਂ ਵਿੱਚ ਭੰਗ ਪੁੱਜਦੀ, ਸਾਡਾ ਯਾਰ ਦੀ ਬੁੱਕਲ ਵਿੱਚ ਵਾਸਾ। ਮਹਿਲਾਂ ਵਿੱਚ ਭੰਗ ਪੁੱਜਦੀ, ਸਾਡਾ ਯਾਰ ਦੀ ਬੁੱਕਲ ਵਿੱਚ ਵਾਸਾ। ਮਹਿਲਾਂ ਵਿੱਚ ਭੰਗ ਪੁੱਜਦੀ, ਸਾਡਾ ਯਾਰ ਦੀ ਬੁੱਕਲ ਵਿੱਚ ਵਾਸਾ। ਮਹਿਲਾਂ ਵਿੱਚ ਭੰਗ ਪੁੱਜਦੀ, ਸਾਡਾ ਯਾਰ ਦੀ ਬੁੱਕਲ ਵਿੱਚ ਵਾਸਾ। ਮਹਿਲਾਂ ਵਿੱਚ ਭੰਗ ਪੁੱਜਦੀ, ਸਾਡਾ ਯਾਰ ਦੀ ਬੁੱਕਲ ਵਿੱਚ ਵਾਸਾ। ਮਹਿਲਾਂ ਵਿੱਚ ਭੰਗ ਪੁੱਜਦੀ।